ਅੱਜ ਸੀਨੀਅਰ ਜਿਹੜੇ ਸਾਰੇ ਦੋ ਦੋ ਚਾਰ ਚਾਰ ਦਫਾ ਉੱਥੋਂ ਜਲੰਧਰ ਚੋਂ ਮੈਂਬਰ ਕਾਰਪੋਰੇਸ਼ਨ ਦੇ ਰਹੇ ਹੈ, ਸੀਨੀਅਰ ਲੀਡਰਸ ਰਹੇ ਹੈ ਜਿਹੜੇ, these are the building blocks of any party ਸਾਹਿਬ। ਲੀਡਰ ਬਹੁਤ ਮਿਲ ਜਾਣਗੇ, ਪਰ ਇਸ ਕਿਸਮ ਦੇ ਕਾਰਿਆਕਰਤਾ ਜਿਹੜੇ ਜ਼ਮੀਨ ਨਾਲ ਜੁੜੇ, ਜਿਹੜੇ ਲੋਕਾਂ ਦੇ ਬੈਠ ਕੇ ਲੋਕਾਂ ਦੇ ਨਾਲ ਦੁੱਖ ਸੁੱਖ 'ਚ ਉਹਨਾਂ ਦਾ ਬਾਂਹ ਫੜਦੇ ਆ, ਉਹਦੇ ਨਾਲ ਖੜਦੇ ਆ, ਉਹਨਾਂ ਦੀ ਸਮੱਸਿਆਵਾਂ ਨੂੰ ਹੱਲ ਕਰਨ ਦੇ ਵਿੱਚ, they are the cutting edge of any political organisation ਸਾਹਿਬ। ਮੈਂ ਇਹਨਾਂ ਦਾ ਤਹਿ ਦਿਲ ਤੋਂ BJP ਜੁਆਇਨ ਕਰਨ ਤੇ ਜੀ ਆਇਆਂ ਆਖਦਾ, ਸਵਾਗਤ ਕਰਦਾ, ਧੰਨਵਾਦ ਕਰਦਾ, ਕਿਉਂਕਿ ਇਹ ਲੋਕ ਹੈ ਜਿਹੜੇ BJP ਦਾ ਸੰਦੇਸ਼, ਪ੍ਰਧਾਨ ਮੰਤਰੀ ਮੋਦੀ ਜੀ ਦਾ ਵਿਕਾਸ ਨੂੰ ਲੈ ਕੇ, ਦੇਸ਼ ਤੇ ਪੰਜਾਬ ਦੇ ਪ੍ਰਤੀ ਜਿਹੜਾ ਲਗਾਵ ਹੈ, ਉਹਨੂੰ ਲੈ ਕੇ ਲੋਕਾਂ ਦੇ ਵਿੱਚ ਜਾਣਗੇ। ਸਾਥੀਓ, ਅੱਜ ਦਾ ਦਿਨ ਵੀ ਬੜਾ ਇੱਕ ਇਤਿਹਾਸਿਕ ਦਿਨ ਹੈ। ਇਤਿਹਾਸਿਕ ਇਨ ਦਾ ਸੈਂਸ, ਅੱਜ ਬਹੁਤ ਸਾਰੇ ਖੁਲਾਸੇ ਹੋ ਰਹੇ ਹੈ, ਅਸਲ ਚਿਹਰੇ ਸਾਹਮਣੇ ਆ ਰਹੇ ਹੈ। ਪਰਦੇ ਕਹਿੰਦੇ ਜੀ ਪਰਦਾ ਉੱਠਣੇ ਵਾਲਾ ਹੈ, ਅੱਜ ਤਾਂ ਪਰਦਾ ਉੱਠ ਗਿਆ, ਕਿਉਂਕਿ ਇੱਥੋਂ ਥੋੜੀ ਦੂਰ ਤੇ, ਇੱਥੋਂ ਕਿੰਨਾ ਡਿਸਟੈਂਸ ਹੋਣਾ ਹੈ ਜੀ ਰਾਮਲੀਲਾ ਮੈਦਾਨ ਦਾ? ਆਪਾਂ ਰਾਮਲੀਲਾ ਮੈਦਾਨ ਦੀ ਛਾਂ 'ਚ ਬੈਠੇ ਹਾਂ। ਇਹ ਉਹ ਰਾਮਲੀਲਾ ਮੈਦਾਨ ਹੈ। ਸਭ ਤੋਂ ਪਹਿਲਾਂ ਤਾਂ ਮੇਰੇ ਖਿਆਲ 'ਚ ਕਾਂਗਰਸ ਲੀਡਰਸ਼ਿਪ ਨੇ ਦੋ ਵਾਰੀ ਸੋਚਿਆ ਵੀ ਨਹੀਂ ਵੀ ਕਿਹੜੀ ਜਗ੍ਹਾ ਤੇ ਜਾ ਕੇ ਅੱਜ ਇੱਕ ਐਡਾ ਵੱਡਾ ਕਹਿੰਦੇ ਅਸੀਂ ਇੱਕ ਸਮਰਥਨ ਰੈਲੀ ਕਰਨ ਲੱਗੇ ਹਾਂ। ਸਭ ਆਰ ਉਸ ਰਾਮ ਲੱਲਾ ਦੇ ਨਾਮ ਦੇ ਉੱਤੇ, ਜਿੱਥੇ ਹਰ ਸਾਲ ਦਿੱਲੀ ਦੀ ਰਾਮਲੀਲਾ ਸਾਹਿਬ ਦੁਨੀਆ 'ਚ ਮਸ਼ਹੂਰ ਹੈ। ਇੱਥੇ ਫੋਰਨ ਡਿਗਨਿਟਰੀਜ਼ ਵੀ ਆ ਕੇ ਇੱਥੇ, ਸਚਦੇਵਾ ਸਾਹਿਬ ਤੁਹਾਡੇ ਤੋਂ ਲੁਕਿਆ ਨਹੀਂ, ਕਿਉਂਕਿ ਤੁਹਾਡੇ ਤਾਂ ਸਾਰੇ ਸਹਿਯੋਗ ਨਾਲ ਹੁੰਦਾ ਹੈ। ਇਹ ਉਹੀ ਰਾਮ ਲੱਲਾ ਹੈ ਜਿਨ੍ਹਾਂ ਦੇ ਰਾਮ ਲੱਲਾ ਦੀ ਪ੍ਰਾਣ ਪ੍ਰਤਿਸ਼ਠਾ ਕਰਨ ਦੇ ਵਿੱਚ ਆਹੀ ਕਾਂਗਰਸ ਦੀ ਲੀਡਰਸ਼ਿਪ ਜਿੱਥੇ ਜਾਣ ਤੋਂ ਸੰਗ ਕਰਦੇ ਸੀ ਵੀ ਅਸੀਂ ਜਾਂਦੇ ਨਹੀਂ। ਆ ਇੱਕ ਇਤਿਹਾਸਿਕ ਇਸ ਕਾਂਗਰਸ ਪਾਰਟੀ ਲੀਡਰਸ਼ਿਪ ਦਾ ਮੈਂ ਦੇਖਦਾ ਵੀ ਇਹਨਾਂ ਦਾ ਜਿਹੜਾ ਅਸਲ ਚਿਹਰਾ ਹੈ, ਉਹਨਾਂ ਦੇ ਵਿੱਚ ਕਿਹਦਾ ਕਸੂਰ ਹੈ? ਕਿਉਂਕਿ ਤੁਸੀਂ ਦੇਖੋਗੇ ਜਿਨ੍ਹਾਂ ਲੋਕਾਂ ਨੇ ਰਾਹੁਲ ਗਾਂਧੀ ਜੀ ਦੇ ਆਹ ਗੱਲ ਦਿਮਾਗ 'ਚ ਪਾਈ ਵੀ ਜੇ ਤੁਸੀਂ ਉੱਥੇ ਰਾਮ ਮੰਦਿਰ ਦੀ ਪ੍ਰਾਣ ਪ੍ਰਤਿਸ਼ਠਾ ਉਸ ਸਮਾਰੋਹ 'ਚ ਸ਼ਾਮਿਲ ਹੋ ਗਏ ਤਾਂ ਬੜਾ ਘੋਰ ਅਨਿਆਏ ਹੋ ਜਾਊਗਾ, ਉਹ ਸਾਰੇ ਜਿਹੜੇ ਉਹਨਾਂ ਦੇ ਸਮਰਥਕ ਸੀਗੇ A to Z, ਕੋਈ ਨਹੀਂ ਬਚਿਆ ਹੋਣਾ ਸਾਹਿਬ। ਸਾਰੇ ਉੱਥੇ ਜਾ ਕੇ ਲੁਕਾ ਛਿਪੀ ਜਾ ਕੇ ਮੱਥਾ ਟੇਕ ਆਏ। ਬਾਅਦ ਚ ਕੋਈ ਉਦੋਂ ਜਾਇਆ, ਕੋਈ ਬਾਅਦ ਚ ਜਾਇਆ, ਕੋਈ ਪਹਿਲਾਂ ਚੁੱਭੀ ਮਾਰਿਆ ਉੱਥੇ, ਸਾਰੇ ਜਾ ਕੇ ਆਏ। ਰਹਿ ਕੌਣ ਗਿਆ? ਅੰਗੁਰਾਲ ਜੀ ਦੇਖੋ, ਇੱਕ ਬੰਦਾ ਰਹਿ ਗਿਆ, ਉਹ ਰਹਿ ਗਏ ਰਾਹੁਲ ਗਾਂਧੀ ਜੀ, ਬਾਕੀ ਸਾਰੇ ਜਾਏ। ਤੇ ਅੱਜ ਉਸੇ ਰਾਮਲੀਲਾ ਗਰਾਊਂਡ ਦੇ ਵਿੱਚ ਬੈਠ ਕੇ ਸਮਰਥਨ ਕਿਹਦਾ ਕਰ ਰਹੇ ਹੈ? ਮੈਂ ਬੜੀ ਇੱਥੇ ਆਉਣ ਤੋਂ ਪਹਿਲਾਂ ਸਚਦੇਵਾ ਸਾਹਿਬ ਦੇ ਦਫ਼ਤਰ 'ਚ ਬੈਠ ਕੇ ਬੜੇ ਗੌਰ ਨਾਲ ਦੇਖ ਰਿਹਾ ਸੀ, ਉੱਥੇ ਉਸ ਜਮਾਵੜੇ ਦੇ ਅੰਦਰ ਕੌਣ-ਕੌਣ ਲੋਕ ਸ਼ਾਮਿਲ ਹੈ, ਪੰਜਾਬ ਤੋਂ ਕੌਣ ਆਇਆ ਹੈ।
ਪੰਜਾਬ ਵੀ ਅਖਿਲ ਭਾਰਤੀ ਕਾਂਗਰਸ ਪਾਰਟੀ ਦਾ ਜਾਂ ਪੰਜਾਬ ਤਾਂ ਦੇਸ਼ ਦਾ ਹਿੱਸਾ ਹੋਣਾ ਹੀ ਹੈ ਸਾਹਿਬ। ਆ ਜਿਹੜੀ ਅੱਜ ਰੈਲੀ ਹੋ ਰਹੀ ਹੈ, ਅੱਜ ਕਾਂਗਰਸ ਹਾਈ ਕਮਾਂਡ ਨੇ, ਕੇਜਰੀਵਾਲ ਸਾਹਿਬ ਤੇ ਭਗਵੰਤ ਮਾਨ ਜੀ ਨੇ, ਜਿਹੜੇ ਕਾਂਗਰਸ ਦੇ ਸੀਨੀਅਰ ਆਗੂ ਹੈਗੇ, ਇੱਕ ਤਾਂ ਨੈਸ਼ਨਲ ਲੈਵਲ ਦੇ ਪ੍ਰਭਾਰੀ ਹੈ ਕਿਸਾਨ ਸੰਘ ਦੇ, ਕਿਸਾਨ ਜਿਹੜੇ ਇਹਨਾਂ ਦਾ ਵਿੰਗ ਹੈ ਉਹਦੇ ਪ੍ਰਧਾਨ ਸੁਖਪਾਲ ਸਿੰਘ ਖਹਿਰਾ, ਉਹਨਾਂ ਦੇ ਉੱਤੇ ਜਿਹੜੇ ਇਲਜ਼ਾਮ ਲਾਏ, ਉਹਨਾਂ ਨੂੰ ਗ੍ਰਿਫਤਾਰ ਕੀਤਾ, ਦੋ ਤਿੰਨ ਮਹੀਨੇ ਜੇਲ੍ਹ ਦੀ ਦਾਲ ਖਵਾਈ, ਉਹਨਾਂ ਦੇ ਉੱਤੇ ਮੋਹਰ ਲਵਾਤੀ ਅੱਜ ਇੱਥੇ ਆ ਕੇ ਵੀ ਇੱਕ ਮਹਾਕਰਪਟ ਪਾਰਟੀ ਦੇ ਸੁਪਰੀਮੋ ਦੀ ਰਿਹਾਈ ਵਾਸਤੇ ਕਾਂਗਰਸ ਹਾਈ ਕਮਾਂਡ ਜੁੜ ਗਈ। ਇਹ ਉਹੀ ਹਾਈ ਕਮਾਂਡ ਹੈ ਜਿਹਨੇ ਆਪਣੇ ਫਾਰਮਰ ਵਿੰਗ ਦੇ ਨੈਸ਼ਨਲ ਇੰਚਾਰਜ ਜਿਹੜੇ ਹੈ ਸੁਖਪਾਲ ਸਿੰਘ ਖਹਿਰਾ ਵਾਸਤੇ ਇੱਕ ਹਾ ਦਾ ਨਾਰਾ ਨਹੀਂ ਮਾਰਿਆ। ਅੱਜ ਇਸ ਮੰਚ ਦੇ ਉੱਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਰਾਹੁਲ ਗਾਂਧੀ ਅੱਜ ਦੋਨੋਂ ਸਿਰ ਜੋੜੀ ਬੈਠੇ ਹੈ, ਹੱਸ ਰਹੇ ਹੈ। ਉਹ ਹੱਸ ਰਹੇ ਹੈ ਪੰਜਾਬ ਦੇ ਕਾਂਗਰਸ ਵਰਕਰ ਦੇ ਉੱਤੇ, ਉਹ ਹੱਸ ਰਹੇ ਹੈ ਪੰਜਾਬ ਦੇ ਕਾਂਗਰਸ ਦੇ ਪ੍ਰਧਾਨ ਦੇ ਉੱਤੇ ਕਿ ਜਿਸ ਤਰ੍ਹਾਂ ਭਗਵੰਤ ਮਾਨ ਜੀ ਨੇ ਲਲਕਾਰਿਆ ਸੀ ਵੀ ਇਹ ਜਿਹੜੇ ਚੋਰ ਬੈਠੇ ਆ ਮੇਰੇ ਨਾਲ ਅੱਖ 'ਚ ਅੱਖ ਪਾ ਕੇ ਗੱਲ ਨਹੀਂ ਕਰ ਸਕਦੇ। ਅੱਜ ਉਹੀ ਭਗਵੰਤ ਮਾਨ ਜੀ ਜਿਹੜੇ ਜਿਨ੍ਹਾਂ ਨੇ ਪੰਜਾਬ ਅਸੈਂਬਲੀ 'ਚ ਖੜ ਕੇ ਕਿਹਾ ਸੀਗਾ ਵੀ ਜਾ ਕੇ ਕਹਿ ਦਿਓ ਤੁਹਾਡੇ ਰਾਹੁਲ ਗਾਂਧੀ ਨੂੰ ਆ ਤੋੜ ਲਵੇ ਆ ਜਿਹੜਾ ਸਮਝੌਤਾ, ਸਾਨੂੰ ਨਾ ਸਾਡੇ ਤੋਂ ਸੀਟਾਂ ਕਿਉਂ ਮੰਗੀ ਜਾਂਦੇ। ਅੱਜ ਉਹੀ ਰਾਹੁਲ ਗਾਂਧੀ ਜੀ ਹੈ। ਜਾਂ ਤਾਂ ਰਾਹੁਲ ਗਾਂਧੀ ਜੀ ਨੂੰ ਪਤਾ ਨਹੀਂ, ਜਾਂ ਕੋਈ ਦੱਸਦਾ ਨਹੀਂ, ਜਾਂ ਉਹਨਾਂ ਨੂੰ ਕੋਈ ਪਰਵਾਹ ਨਹੀਂ, ਪਰ ਲੋਕਾਂ ਨੂੰ ਪਰਵਾਹ ਹੈ। ਦੇਖੋ, ਸਾਡਾ ਤੋੜ ਵਿਛੋੜਾ ਹੋ ਗਿਆ, ਮੈਂ ਸਾਰੀ ਆਪਣੀ ਉਮਰ ਕਾਂਗਰਸ ਪਾਰਟੀ 'ਚ ਲਾਈ ਹੈ। ਮੇਰਾ ਸਾਰਾ ਅੱਜ ਮੈਨੂੰ ਉਸ ਕਾਂਗਰਸ ਵਰਕਰ ਦੇ ਉੱਤੇ, ਕਿਉਂਕਿ ਪਾਰਟੀ ਕੋਈ ਵੀ ਹੋਵੇ ਸਾਹਿਬ, ਸਾਰੇ ਆਪਣੇ ਆਪਣੀ ਸੋਚ ਨਾਲ ਜੁੜ ਕੇ ਪਹਿਰਾ ਦਿੰਦੇ ਹੈ। ਉੱਥੇ ਦਾ ਕਾਂਗਰਸ ਦੇ ਵਰਕਰ ਜਿਹੜਾ ਹੈਗਾ ਗਰਾਊਂਡ ਲੈਵਲ ਤੇ, ਜਿਹਨੇ ਪਰਚੇ ਕਰਵਾਏ ਹੈ, ਜਿਹਨੇ ਡਾਂਗਾਂ ਖਾਈਆਂ, ਜਿਹਨੇ ਸੰਘਰਸ਼ ਕੀਤਾ, ਅੱਜ ਉਹਦੇ ਉੱਤੇ ਮੈਨੂੰ ਤਰਸ ਆ ਰਿਹਾ ਹੈ ਵੀ ਆਹ ਲੀਡਰਸ਼ਿਪ ਇੱਥੇ ਇੱਕ ਮਹਾ ਕਰਪਟ ਆਦਮੀ ਦੇ ਉੱਤੇ, ਉਹਦੇ ਗ੍ਰਿਫਤਾਰੀ ਦੇ ਉੱਤੇ ਐਡਾ ਵੱਡਾ ਪ੍ਰੋਗਰਾਮ ਕਰ ਰਹੀ ਹੈ ਤੇ ਕਾਂਗਰਸ ਕਾਰਜਕਰਤਾ, ਕਾਂਗਰਸ ਦੇ ਲੀਡਰ, ਕੋਈ ਲੀਡਰ ਨਹੀਂ ਛੱਡਿਆ ਸਾਹਿਬ। ਮੈਂ ਗਿਣਾਉਣ ਲੱਗਾ ਸਚਦੇਵਾ ਸਾਹਿਬ, ਕਾਂਗਰਸ ਦੇ ਪ੍ਰਧਾਨ ਤੋਂ ਲੈ ਕੇ ਮੌਜੂਦਾ ਪ੍ਰਧਾਨ ਪੰਜਾਬ ਦੇ, ਮੌਜੂਦਾ ਸੀਐਲਪੀ ਲੀਡਰ, ਮੌਜੂਦਾ ਜਨਰਲ ਸੈਕਟਰੀ, ਮੌਜੂਦਾ ਇਹ ਸੀਡਬਲਯੂਸੀ ਦੇ ਮੈਂਬਰ, ਪੂਰਵ ਮੁੱਖ ਮੰਤਰੀ ਚੰਨੀ ਜੀ, ਮੰਤਰੀ ਸਾਹਿਬਾਨ, ਐਮਐਲਏ ਸਾਹਿਬਾਨ, ਮੇਰੇ ਖਿਆਲ ਕੋਈ ਬੰਦਾ ਕਾਂਗਰਸ ਪਾਰਟੀ ਦਾ ਭਗਵੰਤ ਮਾਨ ਜੀ ਨੇ ਛੱਡਿਆ ਨਹੀਂ ਜਿਹਨੂੰ ਅੰਦਰ ਨਹੀਂ ਕੀਤਾ, ਜੇਲ੍ਹ 'ਚ ਹੈ, ਜਿਹਦੇ ਉੱਤੇ ਉਹਨਾਂ ਦੇ ਪੂਰੇ ਟੱਬਰ ਦੇ ਉੱਤੇ ਇਲਜ਼ਾਮ ਨਾ ਲਾਏ ਹੋਣ, ਚੋਰੀ ਦੇ, ਸਮਗਲਿੰਗ ਦੇ, ਹਰ ਕਿਸਮ ਦੀ ਕਰਪਸ਼ਨ ਦੇ ਇਲਜ਼ਾਮ ਲਾ ਕੇ ਕਈਆਂ ਨੂੰ ਜੇਲ੍ਹ ਦੀ ਦਾਲ ਖਵਾਈ ਹੈ। ਅੱਜ ਉਹੀ ਕਾਂਗਰਸ ਪਾਰਟੀ ਉੱਥੇ ਬੈਠੀ ਹੈ ਸਾਹਿਬ। ਇਹ ਪਾਰਟੀ ਜਿਹੜਾ ਆਪਣਾ ਘਰ ਨਹੀਂ ਸੰਭਾਲ ਸਕਦੀ, ਅੱਜ ਦੇਸ਼ ਦੇ ਉੱਤੇ ਪਹਿਰਾ ਦੇਣ ਦੀ ਗੱਲ ਕਰ ਰਹੇ, ਦੇਸ਼ ਨੂੰ ਵਿਕਾਸ ਦੀ ਗੱਲ ਕਰ ਰਹੇ ਹੈ ਲੋਕ। ਇਸੇ ਗੱਲ ਨੂੰ ਦੇਖ ਕੇ ਰਿੰਕੂ ਜੀ, ਮੈਂ ਤੁਹਾਡਾ ਵੀ ਸਵਾਗਤ ਕਰਦਾ, ਅੰਗਰਵਾਲ ਜੀ ਦਾ ਤੇ ਸਾਰੇ ਸਾਥੀਆਂ ਦਾ, ਭਾਟੀਆ ਜੀ ਸਮੇਤ ਸਾਰੇ ਮੇਰੀ ਭੈਣਾਂ ਆਈਆਂ ਨਾਲ, ਸਾਰੇ ਉਹਨਾਂ ਨੇ ਆਪਣਾ ਆਪਣਾ ਇਲਾਕੇ 'ਚ ਨਾਮ ਕਮਾਇਆ, ਇਹਨਾਂ ਦਾ ਸਵਾਗਤ ਕਰਦਾ। ਤੇ ਮੈਂ ਅੱਜ ਇਸ ਸਮਾਗਮ ਦੇ ਰਾਹੀਂ ਆ ਇੱਕ ਸਵਾਲ ਪੁੱਛਣਾ ਚਾਹਨਾ, ਇਸ ਜਿਹੜੀ ਆ ਰੈਲੀ ਹੋ ਰਹੀ ਹੈ ਰਾਮਲੀਲਾ ਮੈਦਾਨ ਦੇ ਅੰਦਰ, ਕੀ ਰਾਹੁਲ ਗਾਂਧੀ ਜੀ ਪੰਜਾਬ ਯੂਨਿਟ ਦੇ ਉੱਤੇ ਜਿਹੜੇ ਜਿਹੜੇ ਇਲਜ਼ਾਮ ਲਗਾਏ ਗਏ ਹੈ ਉਹਦੇ ਉੱਤੇ ਮੋਹਰ ਲਾਉਂਦੇ ਆ ਵੀ ਭਗਵੰਤ ਮਾਨ ਜੀ ਨੇ ਬਿਲਕੁਲ ਸਹੀ ਕੀਤਾ, ਆਹ ਗਲਤ ਹੋ ਰਿਹਾ ਜੋ ਕੇਜਰੀਵਾਲ ਸਾਹਿਬ ਦੇ ਨਾਲ ਹੋ ਰਿਹਾ, ਆਹ ਗਲਤ ਹੈ, ਬਾਕੀ ਸਾਰਾ ਕੁਝ ਪੰਜਾਬ 'ਚ ਹੋਇਆ ਸਹੀ ਹੈ, ਉਹਦੇ ਉੱਤੇ ਅਗਰ ਜਵਾਬ ਦੇਣਗੇ ਤਾਂ ਠੀਕ ਹੈ। ਨਹੀਂ ਮੈਨੂੰ ਲੱਗਦਾ ਹੈ ਵੀ ਬਾਕੀ ਬਚੇ ਖੁਚੇ ਕਾਂਗਰਸ ਦੇ ਜਿਹੜੇ ਲੀਡਰ ਸਾਹਿਬਾਨ ਹੈ, ਹੁਣ ਲੀਡਰ ਵੀ ਕਾਹਦੇ ਰਹਿ ਗਏ ਜਦੋਂ ਲੀਡਰਾਂ ਨੂੰ ਸਚਦੇਵਾ ਸਾਹਿਬ ਇੱਕ ਬੜੀ ਅਜੀਬ ਸਥਿਤੀ ਪੰਜਾਬ 'ਚ ਹੋਈ ਹੋਈ ਹੈ, ਕਿਉਂਕਿ ਪੰਜਾਬ ਦਾ ਹਿੱਸਾ ਵੀ ਦਿੱਲੀ ਦੇ ਅੰਦਰ ਸਾਡਾ, ਦੇਖੋ ਪੰਜਾਬ ਅੱਧਾ ਦਿੱਲੀ ਦਾ ਪੰਜਾਬ ਵਾਲਿਆਂ ਨੇ ਵਸਾਇਆ ਸਾਹਿਬ, ਚਾਹੇ ਚਾਹੇ ਲਹਿੰਦੇ ਪੰਜਾਬ ਤੋਂ ਉੱਠ ਕੇ ਆਏ ਆ, ਜਿਨ੍ਹਾਂ ਨੂੰ ਆ ਕਹਿੰਦੇ ਸੀ ਕੇਜਰੀਵਾਲ ਸਾਹਿਬ ਵੀ ਜਿਹੜੇ ਉੱਥੋਂ ਰਿਫਿਊਜੀ ਆਏ ਆ, ਇੱਥੇ ਆ ਕੇ ਗੰਦ ਪਾ ਰਹੇ ਆ ਦਿੱਲੀ ਦੇ ਵਿੱਚ। ਕੇਜਰੀਵਾਲ ਸਾਹਿਬ ਨੂੰ ਪਤਾ ਨਹੀਂ ਵੀ ਆ ਦਿੱਲੀ ਵਸਾਉਣ ਵਾਲੇ ਦੇ ਵਿੱਚ ਪੰਜਾਬ ਦਾ ਯੋਗਦਾਨ ਹੈ, ਬਹੁਤ ਵੱਡਾ ਯੋਗਦਾਨ ਹੈ ਦੇਸ਼ ਦੇ ਵਿੱਚ। ਇੱਥੇ ਚਾਹੇ ਅਸੀਂ ਇੱਥੇ ਫੁੱਟਪਾਥਾਂ ਦੇ ਉੱਤੇ ਬੈਠ ਬੈਠ ਕੇ ਆ ਜਿਹੜਾ ਅੱਜ ਆਪਣਾ ਨਾਮ ਕਮਾਇਆ, this is out of sheer will power and our sweat and blood, ਜਿਹੜਾ ਪੰਜਾਬੀਆਂ ਨੇ ਦਿੱਲੀ ਵਸਾਇਆ, ਜਿਹੜਾ ਅੱਜ ਰੂਪ ਦਿੱਲੀ ਦਾ ਨਜ਼ਰ ਆ ਰਿਹਾ, ਉਹਦੇ ਵਿੱਚ ਸਾਡਾ ਯੋਗਦਾਨ ਹੈ। ਪਰ ਉਹ ਜਿਹੜੇ ਪੰਜਾਬ ਦੇ ਲੋਕ ਹੈ ਉਹਨਾਂ ਨੂੰ ਬੇਇੱਜ਼ਤੀ ਕਰਨ ਵਾਲੇ ਤਾਂ ਅੱਜ ਉਹਨਾਂ ਨੂੰ ਬਚਾਉਣ ਵਾਸਤੇ ਇੱਥੇ ਆਏ ਬੈਠੇ ਹੈ, ਤੇ ਪੰਜਾਬ ਕਾਂਗਰਸ ਦੀ ਅੱਜ ਬਦ ਹਾਲੀ ਦੇ ਉੱਤੇ ਇੱਥੇ ਜਸ਼ਨ ਮਨਾਇਆ ਜਾ ਰਿਹਾ ਹੈ। ਉਹਦੇ ਵਾਸਤੇ ਇਹਨਾਂ ਨੂੰ ਆਪਣੇ ਅੰਦਰ ਦੇਖਣਾ ਪਊਗਾ। ਪੰਜਾਬ ਦੀ ਜਨਤਾ ਦੇਖ ਰਹੀ ਹੈ ਅੱਜ ਜੋ ਕੁਝ ਇੱਥੇ ਹੋ ਰਿਹਾ। ਬਾਕੀ ਸਾਰੇ ਸਾਥੀ ਜਿਹੜੇ ਬਚੇ ਹੈ, ਜਿਨ੍ਹਾਂ ਨੂੰ ਪੰਜਾਬ ਕਾਂਗਰਸ ਦੇ ਪ੍ਰਧਾਨ ਕਹਿੰਦੇ ਆ, ਮੈਂ ਤਾਂ ਬੱਕਰੀਆਂ ਇਹਨਾਂ ਬੱਕਰੀਆਂ ਨਾਲ ਹੀ ਕੰਮ ਚਲਾ ਲੂੰਗਾ। ਕਹਿੰਦਾ ਸ਼ੇਰ ਤਾਂ ਸਾਰੇ ਚਲੇ ਗਏ, ਪਰ ਮੈਂ ਇਹਨਾਂ ਬੱਕਰੀਆਂ ਨਾਲ ਹੀ ਕੰਮ ਚਲਾ ਲੂੰਗਾ। ਸਾਹਿਬ, ਅਸੀਂ ਉਸ ਖਿੱਤੇ ਚੋਂ ਆਉਂਦੇ ਹਾਂ ਪੰਜਾਬ ਦੇ, ਜਿੱਥੇ ਗੁਰੂ ਮਹਾਰਾਜ ਨੇ ਕਿਹਾ ਸੀ ਚਿੜੀਆਂ ਚਿੜੀ ਸੇ ਮੈਂ ਬਾਜ ਲੜਾਊਂ ਤੋ ਮੈਂ ਗੁਰੂ ਗੋਬਿੰਦ ਸਿੰਘ ਕਹਿਲਾਊਂ। ਬੱਕਰੀਆਂ ਦਾ ਨਾਂ ਨਹੀਂ ਲਿਆ ਸੀਗਾ ਸਾਹਿਬ। ਬੱਕਰੀਆਂ ਨਾਲ ਨਹੀਂ ਸ਼ੇਰ ਲੜਾਏ ਜਾਂਦੇ, ਸਪਿਰਿਟ ਨਾਲ ਲੜਾਏ ਜਾਂਦੇ ਆ। ਜਿਹੜੇ ਲੋਕ ਆਪਣੇ ਲੀਡਰਾਂ ਨੂੰ ਬੱਕਰੀ ਕਹਿੰਦੇ ਆ, ਉਹ ਲੀਡਰਾਂ ਨੂੰ ਅੱਜ ਇੱਥੇ ਮੋਹਰ ਲੱਗੀ ਹੈ। ਜੇ ਕਿਸੇ ਨੂੰ ਕੋਈ ਕਿੰਤੂ ਪਰੰਤੂ ਸੀਗੀ ਵੀ ਅੱਜ ਭਗਵੰਤ ਮਾਨ ਜੀ ਤੇ ਇਹ ਜਿਹੜੇ ਚੁੰਝ ਜੋੜੀ ਬੈਠੇ ਹੈ ਕਿ ਰਾਹੁਲ ਗਾਂਧੀ ਜੀ, ਅੱਜ ਬਿਲਕੁਲ ਸਰਟੀਫਾਈਡ ਇੱਕ ਮਸਲਾ ਸਾਹਮਣੇ ਆ ਗਿਆ। ਇਸੇ ਦੇ ਨਾਲ ਹੀ ਮੈਂ ਜ਼ਿਆਦਾ ਸਮਾਂ ਨਾ ਲੈਂਦਾ, ਬਹੁਤ ਬਹੁਤ ਆਏ ਹੋਏ ਸਾਥੀਆਂ ਦਾ ਇੱਕ ਵਾਰ ਫਿਰ ਤੋਂ ਜੀ ਆਇਆਂ ਆਖਦਾ ਬੀਜੇਪੀ ਦੇ ਅੰਦਰ। ਤੇ ਮੈਂ ਤੁਹਾਨੂੰ ਦਿੱਲੀ ਬੈਠਿਆਂ ਨੂੰ, ਕਿਉਂਕਿ ਮੈਨੂੰ ਯਕੀਨ ਹੈ ਤੁਸੀਂ ਸੱਤ ਦੀ ਸੱਤ ਸੀਟਾਂ ਇੱਕ ਵਾਰ ਫਿਰ ਮੋਦੀ ਸਾਹਿਬ ਦੀ ਝੋਲੀ 'ਚ ਪਾਓਗੇ, ਤੇ ਅਸੀਂ ਵੀ ਪੰਜਾਬ ਦੇ ਅੰਦਰ ਦੇਸ਼ ਦੇ ਯੋਗਦਾਨ ਦੇ ਅੰਦਰ ਪੰਜਾਬ ਦਾ ਯੋਗਦਾਨ ਬੜਾ ਹੁੰਮ ਹੁਮਾ ਕੇ ਆਊਗਾ। ਬਹੁਤ ਬਹੁਤ ਧੰਨਵਾਦ, ਜੈ ਹਿੰਦ ਸਰ।
मैं अब अब मैं पंजाब के सांसद श्री रिंकू जी से अनुरोध करूंगा कि वह प्रेस वार्ता को संबोधित करें और हम इस प्रेस वार्ता में पंजाब के विधायक श्री शीतल अंगुराल जी का भी स्वागत करते हैं।
ਬਹੁਤ ਬਹੁਤ ਧੰਨਵਾਦ ਦਿੱਲੀ ਪ੍ਰਦੇਸ਼ ਦੇ ਪ੍ਰੈਜ਼ੀਡੈਂਟ ਸਚਦੇਵਾ ਸਾਹਿਬ, ਮਨਜਿੰਦਰ ਸਿੰਘ ਸਿਰਸਾ ਸਾਹਿਬ ਔਰ ਪੰਜਾਬ ਭਾਰਤੀ ਜਨਤਾ ਪਾਰਟੀ ਦੇ ਅਧਿਅਕਸ਼ ਸੁਨੀਲ ਜਾਖੜ ਜੀ, ਜਲੰਧਰ ਦੇ ਸਾਡੇ ਭਾਜਪਾ ਦੇ ਅਧਿਅਕਸ਼ ਸੁਸ਼ੀਲ ਸ਼ਰਮਾ ਜੀ, ਐਮਐਲਏ ਸ਼ੀਤਲ ਅੰਗੁਰਾਲ ਜੀ, ਅਸ਼ੋਕ ਸਰੀਨ ਹਿੱਕੀ ਜੀ ਜੋ ਕਿ ਜਨਰਲ ਸੈਕਟਰੀ ਹਨ ਜਲੰਧਰ ਦੇ ਵਿੱਚ। ਅੱਜ ਜਿੰਨੀ ਵੀ ਜਲੰਧਰ ਦੀ ਉਹ ਕਰੀਮ ਸੀਨੀਅਰ ਲੀਡਰਸ਼ਿਪ ਅੱਜ ਜਿਨ੍ਹਾਂ ਨੇ ਭਾਰਤੀ ਜਨਤਾ ਪਾਰਟੀ ਦਾ ਦਾਮਨ ਆ ਜਿਹੜਾ ਉਹ ਪਕੜਿਆ, ਕੁਛ ਤਾਂ ਸਾਥੀ ਉਹ ਸਨ ਜਿਨ੍ਹਾਂ ਦੀ ਪੈਦਾਇਸ਼ ਹੀ ਭਾਰਤੀ ਜਨਤਾ ਪਾਰਟੀ ਦੇ ਵਿੱਚ ਹੋਈ ਸੀ ਔਰ ਕੁਝ ਸਾਥੀ ਉਹ ਸਨ ਜਿਹੜੇ ਕਿ ਜਿਨ੍ਹਾਂ ਦਾ ਬੈਕਗ੍ਰਾਉਂਡ ਹੈ ਜਿਹੜਾ ਉਹਨਾਂ ਦੇ ਪਰਿਵਾਰਿਕ ਤੌਰ ਤੇ ਅਕਾਲੀ ਦਲ ਦੇ ਨਾਲ ਜੁੜੇ ਰਹੇ। ਕੁਝ ਪਰਿਵਾਰ ਇਹੋ ਜਿਹੇ ਹੈ ਕਿ ਜਿਨ੍ਹਾਂ ਨੇ ਸਾਰੀ ਉਮਰ ਕਾਂਗਰਸ ਪਾਰਟੀ ਦੀ ਸੇਵਾ ਕੀਤੀ ਔਰ ਅੱਜ ਸਾਰਿਆਂ ਨੇ ਇਹ ਮਨ ਬਣਾਇਆ ਕਿ ਦੇਸ਼ ਦੇ ਵਿੱਚ ਜਿਸ ਤਰੀਕੇ ਦੇ ਨਾਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਵਿਕਾਸ ਦੀ ਲਹਿਰ ਚਲਾ ਰਹੇ ਆ ਔਰ ਉਹੀ ਵਿਕਾਸ ਦੀ ਲਹਿਰ ਹੈ ਜਿਹੜੀ ਪੰਜਾਬ ਦੇ ਵਿੱਚ, ਜਲੰਧਰ ਦੇ ਵਿੱਚ ਵੀ ਚੱਲੇ। ਸਾਡਾ ਜਲੰਧਰ ਹੈ ਜਿਹੜਾ ਦੇਸ਼ ਦੇ ਦੂਸਰੇ ਸੂਬਿਆਂ ਦੀ ਤਰ੍ਹਾਂ ਤਰੱਕੀ ਕਰੇ, ਇਸ ਸੋਚ ਦੇ ਨਾਲ ਅੱਜ ਭਾਰਤੀ ਜਨਤਾ ਪਾਰਟੀ ਦੇ ਨਾਲ ਜੁੜੇ ਆ। ਮੈਂ ਉਹਨਾਂ ਸਾਰੇ ਪਰਿਵਾਰਾਂ ਦਾ, ਕੌਂਸਲਰ ਸਾਹਿਬਾਨ, ਸੀਨੀਅਰ ਲੀਡਰਸ਼ਿਪ ਔਰ ਸਾਰੇ ਜਿੰਨੇ ਵੀ ਸਾਥੀ ਅੱਜ ਸ਼ਾਮਲ ਹੋਏ ਆ, ਸ਼ੀਤਲ ਅੰਗੁਰਾਲ ਜੀ ਉਹਨਾਂ ਦੀ ਅਧਿਅਕਸ਼ਤਾ ਦੇ ਵਿੱਚ, ਮੈਂ ਸਾਰਿਆਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦਾ, ਸਵਾਗਤ ਕਰਦਾ। ਔਰ ਅਸੀਂ ਇੱਕ ਪਰਿਵਾਰ ਦੀ ਤਰ੍ਹਾਂ ਇਕੱਠੇ ਹੋ ਕੇ ਆਉਣ ਵਾਲਾ ਜਿਹੜਾ ਚੋਣਾਂ ਦਾ ਦੌਰ ਹੈ, ਇਹਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਝੰਡਾ ਜਿਹੜਾ, ਜਾਖੜ ਸਾਹਿਬ ਤੁਹਾਡੇ ਆਸ਼ੀਰਵਾਦ ਦੇ ਨਾਲ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਜਲੰਧਰ ਹੈ ਇੱਕ ਜਿਹੜਾ ਨਵਾਂ ਇਤਿਹਾਸ ਲਿਖਣ ਜਾ ਰਿਹਾ। ਭਾਰਤੀ ਜਨਤਾ ਪਾਰਟੀ ਦਾ ਜਿਹੜਾ ਝੰਡਾ ਉਹ ਜਲੰਧਰ ਦੇ ਵਿੱਚ ਬੁਲੰਦ ਹੋਏਗਾ। ਬਹੁਤ ਬਹੁਤ ਧੰਨਵਾਦ। ਜੈ ਹਿੰਦ, ਜੈ ਭਾਰਤ।
भाजपा के भाजपा के राष्ट्रीय मंत्री सरदार मनजिंदर सिंह सिरसा जी अब इस प्रेस वार्ता का अपना कंक्लूसिव एड्रेस रखेंगे।
बहुत बहुत धन्यवाद माननीय वीरेंद्र सचदेवा जी का, अध्यक्ष भारतीय जनता पार्टी दिल्ली प्रदेश सुनील जाखड़ साहब का, प्रधान भारतीय जनता पार्टी पंजाब सूबा ਸੁਨੀਲ ਰਿੰਕੂ ਜੀ ਦਾ, ਜਿਹੜੇ ਸਾਡੇ ਸਾਂਸਦ ਨੇ ਔਰ ਬਹੁਤ ਹਿੰਮਤੀ ਨੇ, ਜਿਨ੍ਹਾਂ ਨੇ ਜਾਖੜ ਸਾਹਿਬ ਨੂੰ ਦੱਸਿਆ ਕਿੰਨਾ ਹਾਲਾਤਾਂ ਦੇ ਅੰਦਰ ਐਮਪੀ ਹੋਣ ਦੇ ਬਾਅਦ, ਟਿਕਟ ਹੋਣ ਦੇ ਬਾਅਦ ਜੋ ਉੱਥੇ ਬੇਈਮਾਨੀ ਔਰ ਕਰਪਸ਼ਨ ਦੇਖੀ, ਉਸ ਨੂੰ ਦੇਖ ਕੇ ਮੈਨੂੰ ਲੱਗਦਾ ਕਿ ਇਹ ਵੀ ਸ਼ਾਇਦ ਇਤਿਹਾਸ ਦੇ ਅੰਦਰ ਕਦੀ ਹੋਇਆ ਨਹੀਂ ਹੋਊਗਾ ਕਿ ਸਿਟਿੰਗ ਮੈਂਬਰ ਪਾਰਲੀਮੈਂਟ ਫਿਰ ਉਸੇ ਕਨਸਟੀਚੁਐਂਸੀ ਤੋਂ ਟਿਕਟ ਮਿਲੀ ਹੋਵੇ ਔਰ ਉਹ ਛੱਡ ਕੇ ਇਸ ਕਰਕੇ ਜਾਣ ਕਿਉਂਕਿ ਉਹ ਦੇਖਣ ਕਿ ਜੋ ਇੱਥੋਂ ਦੇ ਹਾਲਾਤ ਨੇ ਉਹ ਕੇਵਲ ਔਰ ਕੇਵਲ ਬੇਈਮਾਨੀ। ਔਰ ਸਾਡੇ ਸਤਿਕਾਰਯੋਗ ਉੱਥੋਂ ਦੇ ਐਮਐਲਏ ਅੰਗੁਰਾਲ ਜੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। आप सबका बहुत बहुत धन्यवाद है। आज दिल्ली और जिन सभी हमारे पार्टी के साथ जोड़ने का काम जिन लोगों ने किया और बहुत बड़ी तादाद में काउंसलर साहिबान, सिटिंग काउंसलर, अलग अलग संस्थाओं के मुखी, अलग अलग फील्ड में काम करने वाले, अपनी प्रधानमंत्री जी की अगुवाई में, मोदी जी की अगुवाई में आज भारतीय जनता पार्टी में जुड़े, मैं उनको भी बहुत बहुत बधाई देता हूं। अभी सुनील जाखड़ साहब ने एक बात बहुत अच्छी कही, जो लोग प्रभु राम जी की राम प्रतिष्ठा में केवल इसलिए नहीं जा रहे थे क्योंकि वो एक वर्ग की वोट को खोना नहीं चाहते थे। प्रभु राम की ताकत देखिए, उनको वहीं आके सिजदा करना पड़ा। ये राम की लीला है कि राम के मैदान, रामलीला मैदान में तुम्हें आना ही पड़ा। तुम बहुत भागते थे इस नाम से, लेकिन तुम्हें आकर शीश झुकाना ही पड़ा। ये है भगवान की ताकत जिसके आगे तुम्हें झुकना ही पड़ा। और मैं बात आज एक और कहना चाहता हूं अध्यक्ष जी, आज पूरा देश देख रहा है, एक नजारा है मेरठ में, जहां देश के प्रधानमंत्री आज भारतीय जनता पार्टी के चुनाव की रैली को संबोधित कर रहे हैं। उनके साथ कौन है? अरुण गोविल जी। प्रभु राम जी का किरदार निभाने वाले, एक तरफ वो लोग हैं जो धर्म की बात करने वाले हैं, प्रभु राम जी का किरदार निभाने वाले लोग हैं, उनकी भावनाओं में जीने वाले लोग हैं, और एक तरफ वो लोग हैं जो शराब घोटाले करने वाले लोग हैं, जो जेल और बेल वाले लोग हैं। आज देश तय करेगा क्या प्रभु राम के लोगों के साथ जाना है या शराब और नशा तस्करों के साथ जाना है। देश आज एक ही बात में, एक ही वाक्य में आज देश तय कर लेगा। एक तरफ प्रभु राम के साथ देश के प्रधानमंत्री मोदी जी होंगे और दूसरी तरफ शराब तस्करों के साथ राहुल गांधी होंगे। सो देश आज फैसला कर लेगा कि किधर जाना है। आप सबका बहुत बहुत धन्यवाद, मीडिया के बंधुओं का भी बहुत बहुत धन्यवाद, ਸਾਡੇ ਸਾਰੇ ਮਦਨਜੀ ਲੋਕਾਂ ਦਾ ਵੀ ਬਹੁਤ ਬਹੁਤ ਧੰਨਵਾਦ।